ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸਿੰਘ। ਅੱਜ ਜਿੱਦਾਂ ਕਿ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਜੋ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਘਟਨਾਵਾਂ ਹੋ ਰਹੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਲੈ ਕੇ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰਨ ਸਮਾਜ ਜਿਹੜਾ ਹੈਗਾ, ਪੂਰਨ ਦਲਿਤ ਭਾਈਚਾਰਾ ਜਿਹੜਾ ਹੈ, ਉਹ ਸੜਕਾਂ ਦੇ ਉੱਤੇ ਉਤਰਿਆ ਹੋਇਆ। ਇਸੇ ਸਭ ਸੰਦਰਭ ਦੇ ਵਿੱਚ ਅੱਜ ਅਸੀਂ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਇਕੱਠੇ ਹੋਏ ਹਾਂ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਇਹ ਘਟਨਾਵਾਂ ਦਾ ਸਿਲਸਿਲਾ ਕਾਫੀ ਮਹੀਨਿਆਂ ਤੋਂ ਹੀ ਜਾਰੀ ਹੈ। ਜਿਹੜਾ ਬਿਆਨ ਅਮਿਤ ਸ਼ਾਹ ਦਾ, ਭਾਰਤੀ ਜਨਤਾ ਪਾਰਟੀ ਦਾ ਸੁਪਰੀਮੋ ਹੈ, ਉਹਦਾ ਬਿਆਨ ਇਹ ਆਣਾ ਕਿ ਜੈ ਭੀਮ, ਜੈ ਭੀਮ ਕਹਿਣਾ ਜਿਹੜਾ ਇਹਨਾਂ ਲੋਕਾਂ ਦਾ ਫੈਸ਼ਨ ਬਣ ਚੁੱਕਾ ਆ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਕਿ ਇਹ ਸਾਡੇ ਵਾਸਤੇ ਫੈਸ਼ਨ ਨਹੀਂ ਹੈਗਾ, ਇਹ ਸਾਡੇ ਵਾਸਤੇ ਪੈਸ਼ਨ ਹੈ। ਪੈਸ਼ਨ ਕਿਉਂ ਆ? ਕਿਉਂਕਿ ਜਿਸ ਇਨਸਾਨ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਾ ਹੋਵੇ ਕਿ ਉਹਨਾਂ ਦੇ ਬਜ਼ੁਰਗਾਂ ਦੀ ਹਾਲਤ ਕੀ ਸੀਗੀ, ਉਹਨਾਂ ਨੂੰ ਚੰਗੇ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀਗਾ, ਖੂਹਾਂ ਦੇ ਉੱਤੇ, ਤਲਾਬਾਂ ਦੇ ਉੱਤੇ ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ, ਤਲਾਬਾਂ ਤੋਂ ਕੁੱਤੇ ਪਾਣੀ ਪੀ ਸਕਦੇ ਲੇਕਿਨ ਉਹਨਾਂ ਨੂੰ ਉੱਥੇ ਜਾਣ ਦਾ ਅਧਿਕਾਰ ਨਹੀਂ ਸੀਗਾ, ਮੰਦਰਾਂ ਗੁਰਦੁਆਰਿਆਂ ਦੇ ਵਿੱਚ ਵੜਨ ਦਾ ਅਧਿਕਾਰ ਨਹੀਂ ਸੀਗਾ, ਔਰ ਅਣਗਿਣਤ ਅਤਿਆਚਾਰ ਜਿਹੜੇ ਆ ਉਹ ਸਾਡੇ ਸਮਾਜ ਦੇ ਉੱਤੇ, ਕੋਈ ਵੀ ਉਹਨਾਂ ਨੂੰ ਬਰਾਬਰੀ ਦਾ ਦਰਜਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ ਸੀਗਾ। ਇਹ ਸਭ ਕੁਝ ਜਿਹੜਾ ਉਹ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਲਗਾਤਾਰ ਕੀਤੀ ਹੋਈ ਘਾਲਣਾ ਦੀ ਬਦੌਲਤ ਹੋਇਆ। ਇਹੀ ਕਾਰਨ ਹੈ ਕਿ ਜਦੋਂ ਉਹਨਾਂ ਦੇ ਪ੍ਰਤੀ ਕੋਈ ਵੀ ਉਂਗਲੀ ਚੁੱਕਦਾ ਆ ਜਾਂ ਕੋਈ ਕਿੰਤੂ ਪਰੰਤੂ ਕਰਦਾ ਜਾਂ ਉਹਨਾਂ ਦੇ ਅਪਮਾਨ ਕਰਦਾ ਆ, ਤੇ ਸਮਾਜ ਜਿਹੜਾ ਆ ਉਹ ਇਕਜੁੱਟ ਹੋ ਕੇ ਸੜਕਾਂ ਤੇ ਉਤਰ ਕੇ ਉਸ ਦਾ ਵਿਰੋਧ ਕਰਦਾ।
ਅੱਜ ਦਾ ਬੰਦ, ਹੁਣ ਕਿੱਥੇ ਕਿੱਥੇ ਪ੍ਰਦਰਸ਼ਨ ਕਰ ਰਹੇ ਹੋ ਤੇ ਪੁਲਿਸ ਵੱਲੋਂ ਕੀ ਸਹਿਯੋਗ ਮਿਲ ਰਿਹਾ?
ਦੇਖੋ, ਅੱਜ ਦਾ ਜਿਹੜਾ ਬੰਦ ਹੈ ਉਹ ਜਲੰਧਰ, ਲੁਧਿਆਣਾ, ਫਗਵਾੜਾ, ਹੁਸ਼ਿਆਰਪੁਰ, ਭੋਗਪੁਰ, ਅਣਗਿਣਤ ਜਗ੍ਹਾ ਦੇ ਉੱਤੇ ਅੱਜ ਬੰਦ ਹੈ ਔਰ ਪੁਲਿਸ ਆਲੇ ਦੁਆਲੇ ਖੜੀ ਹੈ, ਕਿਉਂਕਿ ਅਸੀਂ ਖੁਦ ਬਹੁਤ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਅਪੀਲ ਕਰ ਰਹੇ ਹਾਂ। ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਇਹੀ ਕਰ ਰਹੇ ਹਾਂ ਕਿ ਭਾਈ 2, 4, 5 ਘੰਟੇ ਦੇ ਨਾਲ ਕੋਈ ਤੁਹਾਡਾ ਨੁਕਸਾਨ ਬਹੁਤੀ ਸੇਲ ਦਾ ਨਹੀਂ ਹੋਣਾ। 5 ਵਜੇ ਇਹ ਸਾਰਾ ਬੰਦ ਜਿਹੜਾ ਖੁੱਲ ਜਾਣਾ ਹੈਗਾ। ਜਿਹੜੇ ਗ੍ਰਾਹਕ ਰੁਕੇ ਹੋਏ ਉਹਨਾਂ ਨੇ 5 ਵਜੇ ਤੋਂ ਬਾਅਦ ਸ਼ੋਪਿੰਗ ਕਰ ਲੈਣਗੇ, ਕੱਲ ਕਰ ਲੈਣਗੇ। ਅੱਜ ਸਾਡਾ ਤੁਸੀਂ ਇਸ ਗੱਲ ਦੇ ਉੱਤੇ ਪੂਰਨ ਸਹਿਯੋਗ ਦੇਵੋ। ਔਰ ਮੈਂ ਇਸ ਦੇ ਨਾਲ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਸ਼ਾਂਤੀ ਪ੍ਰਿਯ ਹੈਗੇ ਆ, ਲੇਕਿਨ ਅਸੀਂ ਜਾਤ ਦੇ ਚਮਾਰ ਵੀ ਹੈਗੇ ਆ। ਅਸੀਂ ਜੇ ਕੱਟਿਆਂ ਦੀਆਂ ਤੇ ਬੱਚਿਆਂ ਦੀਆਂ ਖੱਲਾਂ ਲਾਹ ਸਕਦੇ ਹਾਂ ਤਾਂ ਲਾਹ ਹੀ ਤੁਹਾਡੀਆਂ ਵੀ ਦਵਾਂਗੇ। ਬੰਦੇ ਦੇ ਪੁੱਤ ਬਣ ਜਾਓ, ਬਾਰ-ਬਾਰ ਛੇੜਨਾ ਸਾਡੇ ਲੋਕਾਂ ਨੂੰ ਬੰਦ ਕਰ ਦਿਓ, ਨਹੀਂ ਤਾਂ ਜੁੱਤੀ ਜਿਹੜੀ ਹੈਗੀ ਆ ਉਹ ਜੇ ਅਸੀਂ ਬਣਾਣੀ ਜਾਣਦੇ ਆ ਨਾ ਤੇ ਫੇਰਨੀ ਵੀ ਬਹੁਤ ਵਧੀਆ ਅਸੀਂ ਜਾਣਦੇ ਆ। ਧੰਨਵਾਦ ਜੀ। ਬਲਵੰਤ ਬਾਲਾ।